ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਬੱਚਿਆਂ ਦੇ ਲਈ ਰਾਮਬਾਣ ਉਪਾਅ ਲੈ ਕੇ ਹਾਜ਼ਰ ਹੋਏ ਹਾਂ, ਜਿਨ੍ਹਾਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਅੜਚਣਾਂ ਆ ਰਹੀਆਂ ਹਨ, ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਕਿਤੇ ਵੀ ਵਿਆਹ ਤੈਅ ਨਹੀਂ ਹੋ ਰਿਹਾ। ਗੱਲ ਚੱਲਦੀ ਹੈ, ਰਿਸ਼ਤੇ ਆਉਂਦੇ ਹਨ ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਵਿਆਹ ਵਿੱਚ ਬਦਲ ਨਹੀਂ ਪਾਉਂਦਾ ਅਤੇ ਜੇਕਰ ਰਿਸ਼ਤਾ ਪੱਕਾ ਵੀ ਹੋ ਜਾਂਦਾ ਹੈ ਤਾਂ ਅੰਤ ਵਿੱਚ ਜਾ ਕੇ ਕੋਈ ਨਾ ਕੋਈ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਸ ਕਾਰਨ ਰਿਸ਼ਤਾ ਟੁੱਟ ਜਾਂਦਾ ਹੈ, ਜਾਂ ਫਿਰ ਰਿਸ਼ਤੇ ਆਉਣੇ ਬੰਦ ਹੋ ਗਏ ਹਨ, ਜਾਂ ਫਿਰ ਤੁਹਾਨੂੰ ਆਪਣੇ ਮਨ ਮੁਤਾਬਕ ਕੋਈ ਰਿਸ਼ਤਾ ਨਹੀਂ ਮਿਲ ਰਿਹਾ, ਜਾਂ ਫਿਰ ਤੁਹਾਡੇ ਬੱਚੇ ਲਈ ਰਾਜ਼ੀ ਨਹੀਂ ਹੋ ਰਹੇ ਹਨ, ਉਹਨਾਂ ਦਾ ਮਨ ਵਿਆਹ ਲਈ ਤਿਆਰ ਨਹੀਂ ਹੋ ਰਿਹਾ। ਤਾਂ ਸੰਗਤ ਜੀ, ਤੁਹਾਡੇ ਬੱਚਿਆਂ ਦੀ ਉਮਰ ਪੰਜੀ ਸਾਲ ਹੋ ਸਕਦੀ ਹੈ, ਅਠਾਈ ਸਾਲ ਹੋ ਸਕਦੀ ਹੈ, ਤੀਹ ਸਾਲ ਹੋ ਸਕਦੀ ਹੈ, ਪੈਂਤੀ ਵੀ ਹੋ ਸਕਦੀ ਹੈ, ਚਾਹੇ ਸਮੱਸਿਆ ਕਿਹੋ ਜਿਹੀ ਵੀ ਹੋਵੇ। ਜੇਕਰ ਇਹ ਉਪਾਅ ਤੁਸੀਂ ਕਰ ਦਿੰਦੇ ਹੋ ਤਾਂ ਇਹ ਵਿਆਹ ਨਾਲ ਸੰਬੰਧਿਤ ਜੋ ਵੀ ਸਮੱਸਿਆਵਾਂ ਤੁਹਾਡੇ ਜੀਵਨ ਵਿੱਚ ਚੱਲ ਰਹੀਆਂ ਹਨ, ਇਹਨਾਂ ਸਭ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ। ਅਤੇ ਇਹ ਉਪਾਅ ਜੋ ਅੱਜ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਇਸ ਨੂੰ ਕੋਈ ਵੀ ਕਰ ਸਕਦਾ ਹੈ, ਬੱਚੇ ਖੁਦ ਵੀ ਕਰ ਸਕਦੇ ਹਨ ਅਤੇ ਬੱਚਿਆਂ ਦੇ ਮਾਤਾ ਪਿਤਾ ਵੀ ਕਰ ਸਕਦੇ ਹਨ। ਜੋ ਉਪਾਅ ਮੈਂ ਲੈ ਕੇ ਆਉਂਦੀ ਹਾਂ, ਉਹਨਾਂ ਵਿੱਚੋਂ ਲਗਭਗ ਅੱਸੀ ਪ੍ਰਤੀਸ਼ਤ ਉਪਾਅ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਮਾਤਾ ਪਿਤਾ ਵੀ ਕਰ ਸਕਦੇ ਹਨ। ਇਸ ਦਾ ਕਾਰਨ ਹੈ ਕਿ ਅੱਜ ਦੇ ਮਾਹੌਲ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਰੁੱਝੇ ਰਹਿੰਦੇ ਹਨ। ਕੋਈ ਨੌਕਰੀ ਕਰ ਰਿਹਾ ਹੈ, ਕੋਈ ਸਿੱਖਿਆ ਲੈ ਰਿਹਾ ਹੈ, ਕੋਈ ਵਿਦੇਸ਼ ਵਿੱਚ ਰਹਿੰਦਾ ਹੈ, ਜਾਂ ਫਿਰ ਕੋਈ ਬੱਚਾ ਅਜਿਹਾ ਵੀ ਹੁੰਦਾ ਹੈ ਕਿ ਉਸਦਾ ਮਨ ਨਹੀਂ ਹੁੰਦਾ। ਇਹ ਉਪਾਅ ਕਰਨ ਲਈ ਉਹ ਇਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਵੀ ਨਹੀਂ ਰੱਖਦੇ, ਪਰ ਮਾਤਾ ਪਿਤਾ ਬੜੇ ਪਰੇਸ਼ਾਨ ਹੋ ਜਾਂਦੇ ਹਨ ਜਦੋਂ ਬੱਚਿਆਂ ਦਾ ਵਿਆਹ ਸਮੇਂ 'ਤੇ ਨਹੀਂ ਹੁੰਦਾ ਤਾਂ ਉਹਨਾਂ ਨੂੰ ਬੜੀ ਚਿੰਤਾ ਹੁੰਦੀ ਹੈ। ਤਾਂ ਉਹ ਕਹਿੰਦੇ ਹਨ ਕਿ ਬੱਚਿਆਂ ਦਾ ਵਿਆਹ ਸਮੇਂ 'ਤੇ ਹੋ ਜਾਵੇ, ਉਹਨਾਂ ਦਾ ਘਰ ਵਸ ਜਾਵੇ, ਚਾਹੇ ਲੜਕਾ ਹੋਵੇ ਜਾਂ ਲੜਕੀ ਹੋਵੇ। ਇਸ ਲਈ ਮੈਂ ਅਜਿਹੇ ਉਪਾਅ ਲੈ ਕੇ ਆਉਂਦੀ ਹਾਂ ਜਿਨ੍ਹਾਂ ਨੂੰ ਮਾਤਾ ਪਿਤਾ ਵੀ ਕਰ ਸਕਣ ਅਤੇ ਬੱਚਿਆਂ ਦੇ ਵਿਆਹ ਵਿੱਚ ਜੋ ਅੜਚਣਾਂ ਆ ਰਹੀਆਂ ਹਨ ਉਹਨਾਂ ਨੂੰ ਦੂਰ ਕਰ ਸਕਣ। ਤਾਂ ਸੰਗਤ ਜੀ, ਇਹ ਉਪਾਅ ਤੁਸੀਂ ਬੁੱਧਵਾਰ ਦੇ ਦਿਨ ਕਰਨਾ ਹੈ। ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਅਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਹ ਉਪਾਅ ਜੇਕਰ ਤੁਸੀਂ ਕਰ ਦਿੰਦੇ ਹੋ ਤਾਂ ਵਿਆਹ ਵਿੱਚ ਜੋ ਅੜਚਣਾਂ ਆ ਰਹੀਆਂ ਹਨ ਉਹ ਦੂਰ ਹੋ ਜਾਣਗੀਆਂ। ਤਾਂ ਉਪਾਅ ਦੱਸਾਂਗੇ, ਇਸ ਤੋਂ ਪਹਿਲਾਂ ਕਿ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਜੋ ਵੀ ਵੀਡੀਓ ਹਨ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਅਤੇ ਉਹ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਸਾਧ ਸੰਗਤ ਜੀ, ਹੁਣ ਤੁਸੀਂ ਉਪਾਅ ਸੁਣ ਲਓ, ਇਸ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਓ। ਜੋ ਵਿਧੀ ਵਿਧਾਨ ਤਰੀਕਾ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਇਸ ਤਰੀਕੇ ਨਾਲ ਇਹ ਉਪਾਅ ਤੁਸੀਂ ਕਰਨਾ ਹੈ। ਇੱਕ ਮਿੰਟ ਲਈ ਇੱਕ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ। ਦੋ ਦਿਨ ਪਹਿਲਾਂ ਮੇਰੇ ਕੋਲ ਇੱਕ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵੀਡੀਓ ਬਣਾਉ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਬਣਾਉਣਾ ਛੱਡ ਦਿਓ। ਮੈਂ ਕਿਹਾ ਕਿਉਂ? ਉਹਨਾਂ ਬੋਲਿਆ ਕਿ ਤੁਸੀਂ ਇੱਕ ਉਪਾਅ ਦੱਸਿਆ ਸੀ, ਉਹ ਉਪਾਅ ਮੈਂ ਕੀਤਾ ਪਰ ਮੇਰਾ ਵਿਆਹ ਨਹੀਂ ਹੋਇਆ। ਤਾਂ ਮੈਂ ਉਸ ਤੋਂ ਪੁੱਛਿਆ ਕਿ ਤੁਸੀਂ ਇਹ ਉਪਾਅ ਕਿਸ ਤਰੀਕੇ ਨਾਲ ਕੀਤਾ ਤੇ ਸ਼ੁਰੂਆਤ ਵਿੱਚ ਜੋ ਤਰੀਕਾ ਉਸ ਨੇ ਦੱਸਿਆ ਉਹ ਬਿਲਕੁਲ ਗਲਤ ਸੀ। ਮੈਂ ਉਸ ਨੂੰ ਕਿਹਾ ਕਿ ਜੇਕਰ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਂਦੇ ਹੋ ਤਾਂ ਇਹ ਉਪਾਅ ਕਰਨ ਵਿੱਚ ਜੋ ਤੁਹਾਡੇ ਤੋਂ ਗਲਤੀ ਹੋਈ ਹੈ ਉਹ ਗਲਤੀ ਨਹੀਂ ਹੁੰਦੀ ਅਤੇ ਸ਼ਾਇਦ ਤੁਹਾਡਾ ਕੰਮ ਬਣ ਜਾਂਦਾ। ਦੁਬਾਰਾ ਮੈਂ ਉਸ ਤੋਂ ਪੁੱਛਿਆ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕੰਮ ਕੀ ਕਰਦੇ ਹੋ, ਤੇ ਉਹਨਾਂ ਬੋਲਿਆ ਕਿ ਕੁਝ ਨਹੀਂ ਕੰਮ ਕਰਦੇ। ਤੇ ਮੈਂ ਬੋਲਿਆ ਤੇ ਮੈਂ ਬੋਲਿਆ ਕੁਝ ਨਹੀਂ ਕਰਦੇ ਤਾਂ ਗੁਜ਼ਾਰਾ ਕਿਵੇਂ ਹੁੰਦਾ ਹੈ? ਉਹ ਕਹਿੰਦੇ ਕਿ ਪਿਤਾ ਜੀ ਦੀ ਪੈਨਸ਼ਨ ਆ ਰਹੀ ਹੈ ਤੇ ਕੰਮ ਚੱਲ ਰਿਹਾ ਹੈ। ਤਾਂ ਮੈਂ ਉਸ ਨੂੰ ਕਿਹਾ ਕਿ ਤੁਸੀਂ ਕੋਈ ਕੰਮ ਨਹੀਂ ਕਰਦੇ, ਕੋਈ ਪੈਸਾ ਨਹੀਂ ਕਮਾਉਂਦੇ ਤੇ ਪਿਤਾ ਜੀ ਦੀ ਪੈਨਸ਼ਨ ਦੇ ਸਹਾਰੇ ਤੁਸੀਂ ਆਪਣਾ ਢਿੱਡ ਭਰ ਰਹੇ ਹੋ, ਤਾਂ ਕੌਣ ਅਜਿਹਾ ਮਾਂ-ਬਾਪ ਹੈ ਜੋ ਆਪਣੀ ਬੇਟੀ ਦਾ ਹੱਥ ਤੁਹਾਡੇ ਹੱਥ ਵਿੱਚ ਦੇਵੇਗਾ? ਕੌਣ ਅਜਿਹੀ ਬੇਵਕੂਫੀ ਕਰੇਗਾ ਜੋ ਉਸ ਇਨਸਾਨ ਨਾਲ ਵਿਆਹ ਕਰੇ ਜੋ ਕੁਝ ਕਰਦਾ ਹੀ ਨਹੀਂ, ਜੋ ਖੁਦ ਦੂਸਰਿਆਂ ਦੇ ਸਹਾਰੇ ਤੇ ਹੈ? ਤਾਂ ਕੋਈ ਅਜਿਹੇ ਇਨਸਾਨ ਨਾਲ ਵਿਆਹ ਕਰੇਗਾ ਹੀ ਕਿਉਂ? ਤਾਂ ਸੰਗਤ ਜੀ, ਇਹ ਉਪਾਅ ਜੋ ਮੈਂ YouTube ਦੇ ਮਾਧਿਅਮ ਦੇ ਨਾਲ ਤੁਹਾਨੂੰ ਦੱਸਦੀ ਹਾਂ, ਇਹ ਉਪਾਅ ਤਾਂ ਕੰਮ ਕਰਨਗੇ ਜਦੋਂ ਤੁਸੀਂ ਵਿਆਹ ਦੇ ਯੋਗ ਹੋ। ਜੇਕਰ ਤੁਸੀਂ ਕੁਝ ਕਰਦੇ ਹੀ ਨਹੀਂ ਹੋ ਤੇ ਆਪ ਖੁਦ ਦੂਸਰਿਆਂ ਤੇ ਨਿਰਭਰ ਹੋ ਤਾਂ ਫਿਰ ਇਹ ਉਪਾਅ ਕਿਵੇਂ ਕੰਮ ਕਰਨਗੇ? ਇਹ ਉਪਾਅ ਸਿਰਫ ਇੰਨਾ ਕੰਮ ਕਰਦੇ ਹਨ ਕਿ ਤੁਸੀਂ ਵਿਆਹ ਦੇ ਯੋਗ ਹੋ ਅਤੇ ਫਿਰ ਵੀ ਕੋਈ ਅੜਚਨ ਆ ਰਹੀ ਹੈ ਤਾਂ ਉਹ ਛੋਟੀਆਂ-ਮੋਟੀਆਂ ਜੋ ਪ੍ਰੋਬਲਮ ਹਨ ਉਹ ਦੂਰ ਹੋ ਜਾਂਦੀਆਂ ਹਨ। ਜੇਕਰ ਤੁਸੀਂ ਕੁਝ ਕਰੋਗੇ ਹੀ ਨਹੀਂ, ਤੁਸੀਂ ਵਿਆਹ ਦੇ ਯੋਗ ਨਹੀਂ ਹੋ, ਤਾਂ ਫਿਰ ਇਹ ਉਪਾਅ ਕੰਮ ਨਹੀਂ ਕਰੇਗਾ। ਤਾਂ ਸੰਗਤ ਜੀ, ਆਪਣਾ ਸਮਾਂ ਖਰਾਬ ਕਰਨ ਦਾ ਕੋਈ ਵੀ ਲਾਭ ਨਹੀਂ ਹੈ। ਪਹਿਲਾਂ ਤੁਹਾਨੂੰ ਵਿਆਹ ਦੇ ਯੋਗ ਹੋਣਾ ਹੋਵੇਗਾ ਤਾਂ ਇਹ ਉਪਾਅ ਉਸੇ ਲਈ ਕੰਮ ਕਰਨਗੇ ਜੋ ਵਿਆਹ ਦੇ ਯੋਗ ਹੈ। ਜਦੋਂ ਤੁਸੀਂ ਆਪਣਾ ਖੁਦ ਦਾ ਢਿੱਡ ਨਹੀਂ ਭਰ ਸਕਦੇ ਹੋ ਤਾਂ ਜੋ ਵਿਆਹ ਕਰਕੇ ਤੁਹਾਡੇ ਘਰ ਵਿੱਚ ਆਉਣ ਵਾਲੀ ਹੈ ਉਸ ਦਾ ਢਿੱਡ ਤੁਸੀਂ ਕਿਵੇਂ ਭਰੋਗੇ? ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਕਰਮ ਕਰਨਾ ਬਹੁਤ ਜ਼ਰੂਰੀ ਹੈ, ਮਿਹਨਤ ਕਰਨੀ ਜ਼ਰੂਰੀ ਹੈ। ਤੁਸੀਂ ਕਰਮ ਕਰੋ। ਜੇਕਰ ਤੁਸੀਂ ਬੇਰੁਜ਼ਗਾਰ ਹੋ ਤਾਂ ਕੋਈ ਨਾ ਕੋਈ ਰੁਜ਼ਗਾਰ ਜ਼ਰੂਰ ਕਰੋ। ਕੋਈ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਨੂੰ ਸਰਕਾਰੀ ਨੌਕਰੀ ਮਿਲੇ ਜਾਂ ਫਿਰ ਸਾਰਿਆਂ ਨੂੰ ਚੰਗੇ ਪੱਧਰ ਦੀ ਨੌਕਰੀ ਮਿਲੇ। ਕੰਮ ਕੋਈ ਵੀ ਹੋ ਸਕਦਾ ਹੈ, ਤੁਸੀਂ ਕੁਝ ਵੀ ਕਰ ਲਓ, ਪਰ ਕਰਦੇ ਰਹੋ, ਖਾਲੀ ਮਤ ਬੈਠੋ। ਜੇਕਰ ਖਾਲੀ ਬੈਠੋਗੇ ਤਾਂ ਫਿਰ ਵਿਆਹ ਨਹੀਂ ਹੋ ਪਾਵੇਗਾ। ਹੁਣ ਉਪਾਅ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਓ। ਤੁਸੀਂ ਦੋ ਸੁਪਾਰੀਆਂ ਲੈਣੀਆਂ ਹਨ ਮਾਰਕੀਟ ਤੋਂ ਤੇ ਬਿਲਕੁਲ ਸਾਫ਼ ਸੁਥਰੀ ਸੁਪਾਰੀ ਹੋਵੇ ਤੇ ਉਸ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਛੇਦ ਨਾ ਹੋਵੇ। ਤੇ ਕਈ ਵਾਰ ਕੀ ਹੁੰਦਾ ਹੈ ਕਿ ਸੁਪਾਰੀ ਕੱਟੀ ਫੱਟੀ ਹੁੰਦੀ ਹੈ, ਉਹ ਬਿਲਕੁਲ ਗੋਲ ਅਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਨਾਲ ਤੁਸੀਂ ਲੈਣੀ ਹੈ ਹਰੀ ਦੁਰਵਾ। ਕੇਵਲ ਇਹ ਦੋ ਚੀਜ਼ਾਂ ਲੈ ਕੇ ਤੁਸੀਂ ਗਣਪਤੀ ਜੀ ਦੇ ਮੰਦਿਰ ਵਿੱਚ ਜਾਣਾ ਹੈ। ਤੁਸੀਂ ਜਾਣਦੇ ਹੋ ਗਣਪਤੀ ਜੀ ਦੀ ਪੂਜਾ ਸਭ ਤੋਂ ਪਹਿਲਾਂ ਕੀਤੀ ਜਾਂਦੀ ਹੈ। ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਕੋਈ ਵੀ ਵਿਘਨ ਬਾਧਾ ਹਮੇਸ਼ਾ ਸਾਨੂੰ ਸਤਾ ਨਾ ਸਕੇ, ਸਾਡਾ ਕਾਰਜ ਜੋ ਹੈ ਉਹ ਨਿਰਵਿਘਨਤਾ ਪੂਰਵਕ ਸਿੱਧ ਹੋ ਸਕੇ। ਹੁਣ ਵਿਆਹ ਵਿੱਚ ਜੇਕਰ ਬਾਧਾ ਆ ਰਹੀ ਹੈ, ਅੜਚਣਾ ਆ ਰਹੀ ਹੈ, ਤਾਂ ਗਣਪਤੀ ਜੀ ਨੂੰ ਜੇਕਰ ਪ੍ਰਸੰਨ ਅਸੀਂ ਕਰ ਲੈਂਦੇ ਹਾਂ ਤਾਂ ਇਹ ਜੋ ਪ੍ਰੋਬਲਮ ਹੈ ਇਹਨਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਗਣਪਤੀ ਜੀ ਨੂੰ ਪ੍ਰਸੰਨ ਕਰਨ ਲਈ ਅੱਜ ਤੁਹਾਡੇ ਲਈ ਉਪਾਅ ਲੈ ਕੇ ਆਈ ਹਾਂ। ਦੋ ਸੁਪਾਰੀ ਅਤੇ ਥੋੜ੍ਹੀ ਜਿਹੀ ਹਰੀ ਦੁਰਵਾ, ਸਾਫ਼ ਸੁਥਰੀ ਹਰੀ ਦੁਰਵਾ ਹੋਣੀ ਚਾਹੀਦੀ ਹੈ, ਬਿਲਕੁਲ ਸੁੱਕੀ ਨਹੀਂ ਹੋਣੀ ਚਾਹੀਦੀ, ਹਰੀ ਹੋਣੀ ਚਾਹੀਦੀ ਹੈ, ਤਾਜ਼ੀ ਹੋਣੀ ਚਾਹੀਦੀ ਹੈ। ਤੇ ਦੋ ਸੁਪਾਰੀ ਇਹ ਲੈ ਕੇ ਗਣਪਤੀ ਜੀ ਦੇ ਮੰਦਿਰ ਵਿੱਚ ਚਲੇ ਜਾਓ। ਕਿਸੇ ਵੀ ਮੰਦਿਰ ਵਿੱਚ ਗਣਪਤੀ ਦੀ ਪ੍ਰਤਿਮਾ ਹੋਵੇ ਉੱਥੇ ਤੁਸੀਂ ਚਲੇ ਜਾਓ। ਕੋਈ ਵੀ ਮੰਦਿਰ ਹੋ ਸਕਦਾ ਹੈ, ਬਸ ਗਣਪਤੀ ਦੀ ਪ੍ਰਤਿਮਾ ਉੱਥੇ ਹੋਣੀ ਚਾਹੀਦੀ ਹੈ। ਉੱਥੇ ਜਾ ਕੇ ਇਹ ਜੋ ਹਰੀ ਦੁਰਵਾ ਭਾਵ ਕਿ ਘਾਹ ਹੈ, ਇਹ ਜੋ ਸੁਪਾਰੀ ਹੈ, ਗਣਪਤੀ ਜੀ ਦੇ ਚਰਨਾਂ ਦੇ ਵਿੱਚ ਰੱਖ ਦਿਓ। ਇਹ ਰੱਖਣ ਤੋਂ ਬਾਅਦ ਉੱਥੇ ਬੈਠ ਕੇ, ਮੰਦਿਰ ਵਿੱਚ ਬੈਠ ਕੇ ਇੱਕ ਮੰਤਰ ਦਾ ਜਾਪ ਕਰਨਾ ਹੈ। ਇਹ ਮੰਤਰ ਕਰੇਗਾ ਅਣਹੋਣੀ ਨੂੰ ਹੋਣੀ, ਭਾਵ ਕਿ ਜੋ ਵੀ ਵਿਘਨ ਵਾਧਾ ਤੁਹਾਡੇ ਵਿਆਹ ਵਿੱਚ ਚੱਲ ਰਹੀ ਹੈ, ਇਹ ਮੰਤਰ ਜਦ ਤੁਸੀਂ ਜਾਪ ਕਰੋਗੇ ਤਾਂ ਤੁਹਾਨੂੰ ਇਸ ਦਾ ਸ਼ੁਭ ਫਲ ਮਿਲਣ ਵਾਲਾ ਹੋਵੇਗਾ। ਤਾਂ ਸੰਗਤ ਜੀ, ਤੁਸੀਂ ਮੰਤਰ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ। ਮੰਤਰ ਹੈ ਓਮ ਗਣਪਤੇ ਨਮः। ਇਸ ਪ੍ਰਕਾਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਕਿੰਨੀ ਵਾਰ ਕਰਨਾ ਹੈ? ਇੱਕ ਸੌ ਅੱਠ ਵਾਰ। ਤੁਸੀਂ ਗਿਣਤੀ ਲਈ ਕਿਸੇ ਮਾਲਾ ਦੀ ਸਹਾਇਤਾ ਲੈ ਸਕਦੇ ਹੋ ਜਾਂ ਫਿਰ ਤੁਸੀਂ ਆਪਣੀਆਂ ਉਂਗਲੀਆਂ ਤੇ ਵੀ ਗਿਣ ਸਕਦੇ ਹੋ। ਇੱਕ ਸੌ ਅੱਠ ਵਾਰ ਘੱਟੋ ਘੱਟ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਫਿਰ ਤੁਸੀਂ ਚਮਤਕਾਰ ਦੇਖੋਗੇ, ਕੋਈ ਵੀ ਵਿਘਨ ਬਾਧਾ ਜੋ ਤੁਹਾਡੇ ਵਿਆਹ ਵਿੱਚ ਆ ਰਹੀ ਹੈ ਉਹ ਚੁਟਕੀਆਂ ਵਿੱਚ ਦੂਰ ਹੋ ਜਾਵੇਗੀ। ਤਾਂ ਸੰਗਤ ਜੀ, ਅੱਜ ਦਾ ਜੋ ਉਪਾਅ ਹੈ ਇਹ ਬਹੁਤ ਹੀ ਵਧੀਆ ਉਪਾਅ ਹੈ। ਜੇਕਰ ਤੁਸੀਂ ਗਣਪਤੀ ਜੀ ਨੂੰ ਪ੍ਰਸੰਨ ਕਰ ਲੈਂਦੇ ਹੋ ਤਾਂ ਤੁਹਾਡੀ ਵਿਆਹ ਦੀ ਪ੍ਰੋਬਲਮ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।